ਮੈਂ Lakhveer Brar ਲੈ ਕੇ ਹਾਜ਼ਰ ਹਾਂ ਗੱਲਾਂ ਚੋ ਗੱਲ, ਤੇ ਅੱਜ ਆਪਾਂ ਗੱਲ ਕਰਾਂਗੇ ਗੁਰਇਕਬਾਲ ਸਿੰਘ ਹੋਰਾਂ ਦੀ ਲਿਖੀ ਹੋਈ ਕਿਤਾਬ ਖੁਸ਼ੀਆਂ ਦਾ ਕੋਰਸ ਦੇ ਵਿੱਚੋਂ। ਸੋ ਜੀ ਇਹਨਾਂ ਨੇ ਲਿਖਿਆ ਸਮਾਂ, ਸੋ ਗੱਲ ਕਰਾਂਗੇ ਸਮੇਂ ਬਾਰੇ। ਪੰਜਾਂ ਦਰਿਆਵਾਂ ਦੇ ਜਾਇਆਂ ਨੇ, ਚਾਹੇ ਉਹ ਸ਼ਹਿਰਾਂ ਵਿੱਚ ਜੰਮੇ ਨੇ ਤੇ ਚਾਹੇ ਪਿੰਡਾਂ ਵਿੱਚ, ਖੇਤੀ 'ਚ ਸਭ ਨੇ ਹੱਥ ਜਮਾਇਆ। ਉਹ ਖੇਤੀ ਚਾਹੇ ਘਰ ਵਿੱਚ ਲਾਈਆਂ ਹਰੀਆਂ ਮਿਰਚਾਂ ਦੀ ਹੋਵੇ, ਅਮਰੂਦ ਦੀ ਹੋਵੇ, ਫੁੱਲਾਂ ਦੀ ਹੋਵੇ ਤੇ ਚਾਹੇ ਕਣਕ ਦੀ। ਪੰਜਾਬ ਵਿੱਚ ਜਨਮ ਲੈਣ ਵਾਲਾ ਹਰ ਇਨਸਾਨ ਉਗਾਉਣ, ਵਸਾਉਣ, ਸਜਾਉਣ ਤੇ ਵਧਾਉਣ ਦੇ ਗੁਣ ਆਪਣੇ ਲਹੂ ਵਿੱਚ ਲੈ ਕੇ ਪੈਦਾ ਹੁੰਦਾ। ਗੁਰਇਕਬਾਲ ਸਿੰਘ ਹੋਰੀ ਲਿਖਦੇ ਆ, ਜਦੋਂ ਅਸੀਂ ਪਿੰਡ ਰਹਿੰਦੇ ਸੀ ਤਾਂ ਸਾਡੇ ਬਾਹਰ ਵਾਲੇ ਘਰ ਇੱਕ ਕਿਆਰਾ ਜਿਹਾ ਹੁੰਦਾ ਸੀ, ਜਿੱਥੇ ਅਸੀਂ ਸਾਰੇ ਬੱਚੇ ਆਪਸ ਵਿੱਚ ਰਲ ਕੇ ਖੇਤੀ ਜਾਂ ਕਹਿ ਲਈਏ ਕਿ ਬਾਗਬਾਨੀ ਕਰਦੇ ਹੁੰਦੇ ਸੀ। ਇਹ ਕਿਆਰਾ ਪੂਰੀ ਤਰ੍ਹਾਂ ਸਾਡੇ ਬੱਚਿਆਂ ਦੇ ਗਰੁੱਪ ਕੋਲ ਹੁੰਦਾ ਸੀ, ਜਿਸ ਵਿੱਚ ਅਸੀਂ ਵੱਖੋ ਵੱਖਰੇ ਤਰ੍ਹਾਂ ਦੇ ਫਲ, ਫੁੱਲ ਦੇ ਪੌਦੇ ਲਾਉਂਦੇ ਸੀ। ਜਿਵੇਂ ਕਿ ਕਹਿ ਲਓ ਅੰਬ, ਅਮਰੂਦ, ਪੁਦੀਨਾ ਬੀਜਣਾ, ਨਾਲ ਅਸੀਂ ਗੁਲਾਬ, ਦੁਪਹਿਰ ਖਿੜੀ ਤੇ ਗੇਂਦੇ ਆਦਿ ਦੇ ਬੂਟੇ ਲਾਉਂਦੇ ਸੀ। ਸਕੂਲੋਂ ਵਾਪਸ ਆਉਂਦੇ ਹੀ ਅਸੀਂ ਪਹਿਲਾਂ ਉਹਨਾਂ ਬੂਟਿਆਂ ਨੂੰ ਦੇਖਣ ਜਾਣਾ ਕਿ ਉਹਨਾਂ ਉੱਤੇ ਕੋਈ ਫਲ ਜਾਂ ਫੁੱਲ ਲੱਗੇ ਆ ਜਾਂ ਨਹੀਂ। ਸਾਨੂੰ ਬੜੀ ਕਾਹਲੀ ਹੁੰਦੀ ਸੀ ਤੇ ਸਾਨੂੰ ਲੱਗਦਾ ਸੀ ਕਿ ਇਹ ਬੂਟੇ ਸਾਡੀ ਸੋਚ ਨਾਲੋਂ ਬਹੁਤ ਹੌਲੀ ਵੱਡੇ ਹੋ ਰਹੇ ਆ। ਬਗੀਚਿਆਂ ਵਿੱਚ ਲੱਗਣ ਵਾਲੇ ਫਲ, ਫੁੱਲ ਆਪਣੇ ਸਮੇਂ ਅਨੁਸਾਰ ਹੀ ਉਪਜਦੇ ਸੀ। ਉਹਨਾਂ ਨੇ ਉਦੋਂ ਹੀ ਪੱਕਣਾ ਜਦੋਂ ਪੱਕਣ ਦਾ ਸਮਾਂ ਆਇਆ ਤੇ ਇਸ ਪ੍ਰਕਿਰਿਆ ਨੂੰ ਅਸੀਂ ਆਪਣੀ ਲੋੜ ਵਾਸਤੇ ਤੇਜ਼ ਨਹੀਂ ਕਰ ਸਕਦੇ ਸੀ। ਪੱਕਣ ਦੀ ਪ੍ਰਕਿਰਿਆ ਉੱਤੇ ਪੌਦੇ ਤੇ ਕੁਦਰਤ ਦਾ ਇਖਤਿਆਰ ਹੁੰਦਾ, ਨਾ ਕਿ ਸਾਡਾ। ਫਲ ਦੇ ਪੱਕਣ ਵਿੱਚ ਕਈ ਹੋਰ ਕਾਰਕਾਂ ਦਾ ਵੀ ਯੋਗਦਾਨ ਹੁੰਦਾ, ਜਿਨ੍ਹਾਂ ਵਿੱਚ ਫਲ ਦੀ ਕਿਸਮ, ਮੌਸਮ ਤੇ ਵਿਕਾਸ ਦੀ ਅਵਸਥਾ ਸ਼ਾਮਲ ਹੈ। ਅਸਲ ਵਿੱਚ ਜ਼ਿੰਦਗੀ ਦੇ ਪੜਾਅ ਵੀ ਇਸੇ ਤਰ੍ਹਾਂ ਦੇ ਹੁੰਦੇ ਆ। ਬਿਨਾਂ ਸਹਾਰੇ ਤੁਰਨ ਤੋਂ ਸ਼ੁਰੂ ਹੋ ਕੇ ਬੋਲਣ, ਪੈਨਸਲ ਨਾਲ ਕਾਂਟੇ ਮਾਰਨਾ, ਸਾਈਕਲ ਚਲਾਉਣਾ, ਕਾਲਜ 'ਚ ਵੱਡੀਆਂ ਪੜ੍ਹਾਈਆਂ ਕਰਨਾ, ਡਾਕਟਰ, ਵਕੀਲ, ਇੰਜੀਨੀਅਰ ਬਣਨਾ, ਡਿਗਰੀਆਂ ਹਾਸਲ ਕਰਨਾ, ਪੈਸੇ ਕਮਾਉਣਾ ਜਾਂ ਮਕਾਨ ਬਣਾਉਣਾ, ਪਸੰਦ ਦੀ ਕਾਰ ਲੈਣਾ ਆਖ ਲਵੋ, ਹਰ ਕੰਮ ਨੂੰ ਸਮਾਂ ਲੱਗਦਾ ਤੇ ਇਹ ਸਾਰੇ ਕੰਮ ਹੁਣ ਸਮੇਂ ਬਹੁਤ ਹੀ ਸਹਿਜਤਾ ਨਾਲ ਹੁੰਦੇ ਆ ਤੇ ਸਮੇਂ ਦੀ ਮੰਗ ਵੀ ਕਰਦੇ ਆ। ਤੁਸੀਂ ਜਿੰਨੀ ਮਰਜ਼ੀ ਕਾਹਲੀ ਕਰ ਲਵੋ, ਪਰ ਤੁਸੀਂ ਪੰਜਵੀਂ ਤੋਂ ਬਾਅਦ, ਦਸਵੀਂ ਤੋਂ ਬਾਅਦ ਰਾਤੋਂ ਰਾਤ ਡਾਕਟਰ ਜਾਂ ਇੰਜੀਨੀਅਰ ਨਹੀਂ ਬਣ ਸਕਦੇ। ਸੋ ਜੀ ਸਿਰਫ ਵੱਡੇ ਕੰਮਾਂ ਲਈ ਹੀ ਨਹੀਂ, ਟਰੈਫਿਕ ਲਾਈਟ ਉੱਤੇ ਬਿਜਲੀ ਦਾ ਬਿੱਲ ਭਰਾਉਣ ਸਮੇਂ, ਬੱਸ ਚੜ੍ਹ ਕੇ ਕਿਤੇ ਜਾਣ ਸਮੇਂ ਸਾਨੂੰ ਇਹ ਸਭ ਸਮਝਣ ਦੀ ਲੋੜ ਹੈ ਕਿ ਇਹ ਸਾਰੀਆਂ ਚੀਜ਼ਾਂ ਹੀ ਸਮਾਂ ਮੰਗ ਕਰਦੀਆਂ ਗੀਆਂ। ਸਬਰ ਤੇ ਸਹਿਣਸ਼ੀਲਤਾ ਬਿਨਾਂ ਤਾਂ ਸਾਡਾ ਕੋਈ ਵੀ ਦਿਨ ਪੂਰਾ ਨਹੀਂ ਹੁੰਦਾ। ਤੇ ਇਹੀ ਸਿਧਾਂਤ ਦੂਜਿਆਂ ਪ੍ਰਤੀ ਸਾਡੇ ਵਤੀਰੇ ਤੇ ਉਹਨਾਂ ਦੀ ਸਾਡੇ ਪ੍ਰਤੀ ਪ੍ਰਤੀਕਿਰਿਆ ਉੱਤੇ ਬਰਾਬਰ ਹੀ ਲਾਗੂ ਹੁੰਦਾ ਗਾ। ਸੋ ਜੇ ਕਹਾਣੀ ਪਸੰਦ ਲੱਗੀ, ਲਾਈਕ ਕਰਨਾ ਨਾ ਭੁੱਲਿਓ ਤੇ ਇਸ ਦਾ ਦੂਜਾ ਪਾਰਟ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਧੰਨਵਾਦ।